ਹਾਂਜੀ ਪਿਆਰਿਓ ਸਤਿ ਸ੍ਰੀ ਅਕਾਲ ਸੁਣਵਾਲਿਆਂ ਨੂੰ ਦੇਖਣ ਵਾਲਿਆਂ ਨੂੰ ਜੀ ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ ਚੜਤੀ ਖਲਾਜ ਹੋਵੋਗੇ ਸੋ ਬਹੁਤ ਲੰਮੇ ਸਮੇਂ ਬਾਅਦ ਅੱਜ ਮੈਂ ਇੱਕ ਵਾਰ ਫੇਰ ਤੁਹਾਡੇ ਨਾਲ ਕੁਝ ਵਿਚਾਰਾਂ ਕਰਨ ਲਈ ਰੂਬਰੂ ਹੋਇਆ ਜੀ ਰਜਾਈਆਂ ਕਰਕੇ ਸਮਾਂ ਨਹੀਂ ਮਿਲਦਾ ਵੀਡੀਓ ਬਣਾਉਣ ਦਾ ਵਿਚਾਰ ਕਰਨ ਦਾ ਤੇ ਪਰ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਇੱਕ ਵਿਸ਼ਾ ਬੜਾ ਉਭਾਰਿਆ ਜਾ ਰਿਹਾ ਹੈ ਬਾਰ-ਬਾਰ ਸੋਸ਼ਲ ਮੀਡੀਆ ਤੇ ਵੀਡੀਓ ਸਾਹਮਣੇ ਆ ਰਹੀਆਂ ਨੇ ਸਤਿਗੁਰ ਵਿਦਾਸ ਮਹਾਰਾਜ ਪ੍ਰਤੀ ਭਗਤ ਦੇ ਗੁਰੂ ਅੱਖਰ ਨੂੰ ਲੈ ਕੇ ਲਫ਼ਜ਼ ਨੂੰ ਲੈ ਕੇ ਕਿ ਭਗਤਾਂ ਜਾਂ ਗੁਰੂ ਨੇ ਜਾਂ ਸਤਿਗੁਰੂ ਨੇ ਵੈਸੇ ਤੇ ਇਸ ਟੌਪਿਕ ਤੇ ਇਸ ਵਿਸ਼ੇ ਤੇ ਮੈਂ ਕਈ ਵਾਰ ਆਪਣੇ ਚੈਨਲ ਤੇ ਵੀਡੀਓਸ ਪਾ ਚੁੱਕਾ ਸਟੇਜਾਂ ਤੇ ਵੀ ਗੱਲ ਕਰ ਚੁੱਕਿਆ ਹ ਖੁੱਲ ਕੇ ਜਦੋਂ ਵੀ ਜਿੱਥੇ ਵੀ ਮੌਕਾ ਮਿਲਦਾ ਇਸ ਟੌਪਿਕ ਤੇ ਆਪਾਂ ਖੁੱਲ ਕੇ ਵਿਚਾਰ ਕੀਤੀ ਹੈ ਆਲਰੇਡੀ ਪਰ ਫਿਰ ਵੀ ਮੈਂ ਵੈਸੇ ਗਲਤੀ ਨਹੀਂ ਕਰਨੀ ਚਾਹੁੰਦਾ ਸੀ ਇਸ ਟੌਪਿਕ ਤੇ ਕਿਉਂਕਿ ਜਾਂ ਆਲਰੇਡੀ ਕਰ ਚੁੱਕੇ ਹਾਂ ਪਰ ਫਿਰ ਵੀ ਬਾਰ ਬਾਰ ਇੱਕ ਦੋ ਵੀਡੀਓਜ਼ ਮੇਰੇ ਸਾਹਮਣੇ ਆਈਆਂ ਜਿਨ੍ਹਾਂ ਨੂੰ ਸੁਣ ਕੇ ਮੈਨੂੰ ਇਹ ਲੱਗਾ ਕਿ ਇੱਕ ਮੈਸੇਜ ਦੇ ਤੌਰ ਤੇ ਥੋੜੀ ਜਿਹੀ ਗੱਲ ਕੀਤੀ ਜਾਵੇ ਇੱਕ ਤੇ ਵੀਡੀਓ ਦੇਖੀ ਮੈਂ ਇੱਕ ਪੱਤਰਕਾਰ ਨੇ ਮੱਕੜ ਪੂਰਾ ਨਾਮ ਤੇ ਮੈਨੂੰ ਉਹਨਾਂ ਦਾ ਯਾਦ ਨਹੀਂ ਮੱਕੜ ਉਹਨਾਂ ਦੇ ਪਿੱਛੇ ਲੱਗਦਾ ਹੈ ਸਰਦਾਰ ਨੇ ਉਹ ਕਿਸੇ ਵਿਦਵਾਨ ਦੇ ਨਾਲ ਆਪਣੇ ਇੰਟਰਵਿਊ ਕਰ ਰਹੇ ਨੇ ਉਹਦੇ ਨਾਲ ਚਰਚਾ ਕਰ ਰਹੇ ਨੇ ਉਹ ਉਹ ਉਸ ਟੌਪਿਕ ਦੀ ਗੱਲ ਕਰ ਰਹੇ ਨੇ ਤੇ ਇੱਕ ਮੈਂ ਦੇਖੀ ਬਾਬਾ ਬੰਤਾ ਕਈ ਵਾਰ ਤੇ ਉਹਨਾਂ ਦੀ ਵਿਚਾਰ ਦਾ ਨਾ ਕੋਈ ਮੂੰਹ ਹੁੰਦਾ ਹੈ ਨਾ ਕੋਈ ਸਿਰ ਹੁੰਦਾ ਹੈ ਮੂੰਹ ਮੱਥਾ ਹੁੰਦਾ ਹੀ ਨਹੀਂ ਉਹਨਾਂ ਦੀ ਕਿਸੇ ਗੱਲ ਦਾ ਪਿੱਛੇ ਜਾ ਵੀ ਉਹ ਨਹੀਂ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਪਰਥਾਈਕ ਵਿਵਾਦਿਤ ਬਿਆਨ ਦਿੱਤਾ ਸੀ ਕਿ ਬੇਗਾਨੇ ਪੁੱਤ ਇਸ ਤਰ੍ਹਾਂ ਤਾੜੀ ਮਾਰ ਕੇ ਨਹੀਂ ਜਾਣ ਦਿੰਦੇ ਕਈ ਵਾਰ ਤੇ ਉਹ ਗੱਲ ਜਦੋਂ ਕਰਦੇ ਨੇ ਨਾ ਵੀ ਇਸ ਤਰ੍ਹਾਂ ਹੁੰਦਾ ਵੀ ਇਹ ਗੱਲ ਦਾ ਕੋਈ ਲੜ ਸਿਰਾ ਹੈ ਬਾਬਾ ਬੰਤਾ ਖੈਰ ਇਹਨਾਂ ਵਿਦਵਾਨ ਜੋ ਨੇ ਨਾ ਆਪਾਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਕਿਉਂਕਿ ਇਹ ਜਿਹੜੇ ਬਾਬਾ ਬੰਤਾ ਸਿੰਘ ਵਰਗੇ ਵਿਦਵਾਨ ਨੇ ਜਾਂ ਇਦਾਂ ਦੇ ਰਾਈਟਰ ਹੋਏ ਨੇ ਨਾ ਇਨ੍ਹਾਂ ਇਨ੍ਹਾਂ ਦੀ ਹੀ ਕਰਨੀ ਦਾ ਆ ਸਿੱਟਾ ਏ ਜੋ ਅੱਜ ਨਾ ਸਿੱਖ ਸਮਾਜ ਦਾ ਜਾਂ ਸਿੱਖ ਰਿਲੀਜੀਅਸ ਦਾ ਜੋ ਹਾਲ ਹੋ ਚੁੱਕਾ ਹੈ ਨਾ ਬਈ ਇੱਕ ਪਰਿਵਾਰ ਸਾਰਾ ਇੱਕ ਪਰਿਵਾਰ ਹੀ ਏ ਆਪਾਂ ਸਾਰੇ ਇੱਕ ਪਰਿਵਾਰਿਆਂ ਇੱਕ ਪਰਿਵਾਰ ਵੀ ਇਕੱਠਾ ਹੋ ਕੇ ਜੋ ਨਹੀਂ ਬੈਠ ਰਿਹਾ ਨਾ ਜਾਂ ਨਹੀਂ ਬਹਿ ਸਕਦਾ ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਇਨ੍ਹਾਂ ਅਖੌਤੀ ਵਿਦਵਾਨਾਂ ਦੀ ਵਜ੍ਹਾ ਕਰਕੇ ਹੈ ਰਾਈਟਰਾਂ ਦੀ ਵਜ੍ਹਾ ਕਰਕੇ ਹੈ ਕਿਉਂ ਕਿਉਂਕਿ ਇਹਨਾਂ ਨੇ ਗੁਰਮਤ ਦਾ ਸਹੀ ਤਰੀਕੇ ਨਾਲ ਪ੍ਰਚਾਰ ਨਹੀਂ ਕੀਤਾ ਗੁਰਬਾਣੀ ਦੇ ਫਲਸਫੇ ਨੂੰ ਨਹੀਂ ਸਮਝਿਆ ਹੀ ਨਹੀਂ ਇਹ ਨਹੀਂ ਇਹ ਦੇਖਿਆ ਹੀ ਨਹੀਂ ਕਿ ਗੁਰੂ ਨਾਨਕ ਪਾਤਸ਼ਾਹ ਜਿਸ ਮਾਰਗ ਤੇ ਚੱਲੇ ਹੋਏ ਨੇ ਇਹ ਮਾਰਗ ਕੀ ਹੈ ਇਹ ਕਿੱਥੋਂ ਚੱਲਿਆ ਮਾਰਗ ਇਹ ਜਿਹੜੀ ਇੱਕ ਇੱਕ ਝਰਨਾ ਵਗ ਰਿਹਾ ਹੈ ਨਾ ਸਿੱਖੀ ਦਾ ਜਾਂ ਗੁਰਮਤ ਦਾ ਇਹ ਝਰਨਾ ਨਿਕਲਿਆ ਕਿੱਥੋਂ ਹੈ ਇਹ ਨਹੀਂ ਇਸ ਗੱਲ ਨੂੰ ਦੇਖਿਆ ਹੀ ਨਹੀਂ ਕਿ ਸਤਗੁਰ ਕਬੀਰ ਜੀ ਸਤਗੁਰ ਰਵਿਦਾਸ ਮਹਾਰਾਜ ਇਹ ਝਰਨਾ ਪੈਦਾ ਕਰਨ ਵਾਲੇ ਨੇ ਉਹਨਾਂ ਤੋਂ ਸਾਰਾ ਮਾਰਗ ਹੀ ਚੱਲਿਆ ਪਰ ਖੈਰ ਇਹ ਜਿਸ ਤਰ੍ਹਾਂ ਕਹਿੰਦੇ ਨੇ ਨਾ ਵਿਦਵਾਨ ਵੇ ਮੈਂ ਨਾ ਮੰਨੂ ਇਹਨਾਂ ਨੇ ਤੇ ਕਸਮ ਖਾ ਲਈ ਕਿ ਅਸੀਂ ਇਸ ਗੱਲ ਨੂੰ ਨਹੀਂ ਮੰਨਣਾ ਕਿਉਂਕਿ ਇਹ ਨਹੀਂ ਜੋ ਧਰਮ ਦਾ ਅਸਲ ਮੂਲ ਹੈ ਉਸ ਨੂੰ ਨਹੀਂ ਸਮਝਿਆ ਉਹ ਸਤੂਗੁਰ ਵਿਦਾਰਸ ਮਹਾਰਾਜ ਦਾ ਇੱਕ ਬਹੁਤ ਸੋਣਾ ਬਾਅਕੇ ਕਹਿੰਦੇ ਨੇ ਕਿ ਕੂਪ ਭਰਿਓ ਜੈਸੇ ਦਾਦਰਾ ਕਛ ਦੇਸ਼ ਵਿਦੇਸ਼ ਨਾ ਬੂਝ ਉਹੀ ਹਾਲ ਇਹਨਾਂ ਵਿਦਵਾਨਾਂ ਦਾ ਹੈ ਉਹ ਕੋ ਦੇ ਡੱਡੂ ਨੂੰ ਜਿਸ ਤਰ੍ਹਾਂ ਖੂਹ ਤੋਂ ਬਾਹਰ ਦੀ ਦੁਨੀਆ ਦਾ ਕੋਈ ਗਿਆਨ ਨਹੀਂ ਉਹ ਜਿੰਨਾ ਕਿ ਜਿੰਨੇ ਕਿ ਜਗ੍ਹਾ ਵਿੱਚ ਬੈਠਾ ਹੈ ਉਹੀ ਉਹਦੇ ਲਈ ਸੰਸਾਰ ਹੈ ਇਹਨਾਂ ਵਿਦਵਾਨਾਂ ਦਾ ਵੀ ਇਹੀ ਹਾਲ ਹੈ ਵਿਸ਼ਾਲਤਾ ਨੂੰ ਤੇ ਇਹ ਨਹੀਂ ਅਪਣਾਉਣਾ ਨਹੀਂ ਜਿਸ ਤਰ੍ਹਾਂ ਇੱਕ ਖੜਿਆ ਹੋਇਆ ਪਾਣੀ ਮੁਸ਼ਕ ਮਾਰਨ ਲੱਗ ਪੈਂਦਾ ਹੈ ਇਸੇ ਤਰ੍ਹਾਂ ਇਹਨਾਂ ਦੀ ਸੋਚ ਵੀ ਇੱਕ ਜਗ੍ਹਾ ਤੇ ਖੜ ਗਈ ਹੈ ਉਹ ਤੋਂ ਅੱਗੇ ਇਹ ਨਾ ਦੇਖਣਾ ਚਾਹੁੰਦੇ ਨੇ ਨਾ ਸੁਣਨਾ ਚਾਹੁੰਦੇ ਨੇ ਉਹ ਇਹ ਹਾਲ ਹੋ ਚੁੱਕਾ ਹੈ ਸੱਚ ਨੂੰ ਇਹ ਸਚਾਈ ਨੂੰ ਅੱਖੋਂ ਪਰੋਖੇ ਕਰ ਰਹੇ ਨੇ ਜਾਣ ਬੁੱਝ ਕੇ ਹਾਲਾਂਕਿ ਬਾਣੀ ਵਿੱਚ ਜਗ੍ਹਾ ਤੇ ਜਗ੍ਹਾ ਜਗਾ ਹਰ ਇੱਕ ਚੀਜ਼ ਕਲੀਅਰ ਕੀਤੀ ਹੈ ਗੁਰੂ ਸਹਿਬਾਨਾ ਨੇ ਕਿ ਜਿਹੜਾ ਇਹ ਰਸਤਾ ਅਸੀਂ ਲੈ ਕੇ ਚੱਲੇ ਆਂ ਇਹ ਤਾਂ ਮਿਲਿਆ ਹੀ ਸਾਨੂੰ ਇਹਨਾਂ ਸੰਤਾਂ ਮਹਾਪੁਰਸ਼ਾਂ ਤੋਂ ਹੈ ਸੰਤਾਂ ਮਹਾਪੁਰਸ਼ਾਂ ਦੀ ਬਾਰ-ਬਾਰ ਇੰਨੀ ਵਡਿਆਈ ਆ ਰਹੀ ਹੈ ਕਈ ਵਾਰ ਤੇ ਸਿੱਧਾ ਨਾਮ ਲੈ ਕੇ ਵੀ ਆ ਰਹੀ ਹੈ ਸਤਿਗੁਰ ਕਬੀਰ ਸਤਿਗੁਰ ਵਿਦਾਸ ਉਹਨਾਂ ਦਾ ਇਹਨਾਂ ਦਾ ਸਿੱਧਾ ਨਾਮ ਲੈ ਕੇ ਵੀ ਵਡਿਆਈ ਆ ਰਹੀ ਹੈ ਖੈਰ ਇਹ ਮੈਂ ਪੰਕਤੀਆਂ ਇਹ ਗੱਲਾਂ ਮੈਂ ਬਹੁਤ ਵਾਰੀ ਆਲਰੇਡੀ ਕਰ ਚੁੱਕਾ ਤੁਸੀਂ ਪੁਰਾਣੀਆਂ ਵੀਡੀਓਜ਼ ਵੀ ਦੇਖ ਸਕਦੇ ਆਂ ਹੁਣ ਮੱਕੜ ਸਾਹਿਬ ਦੀ ਆਪਾਂ ਇੰਟਰਵਿਊ ਦੀ ਇਹ ਗੱਲ ਕਰੀਏ ਉਹਦੇ ਵਿੱਚ ਉਹ ਵਿਦਵਾਨ ਨੂੰ ਪੁੱਛ ਰਹੇ ਨੇ ਬਈ ਗੁਰੂ ਰਵਿਦਾਸ ਨੂੰ ਭਗਤ ਕਹਿਣਾ ਚਾਹੀਦਾ ਏ ਜਾਂ ਗੁਰੂ ਕਹਿਣਾ ਚਾਹੀਦਾ ਹੈ ਤੇ ਕੀ ਅੰਤਰ ਹੈ ਭਗਤ ਤੇ ਗੁਰੂ ਦੇ ਵਿੱਚ ਹੱਦ ਹੋ ਗਈ ਉਹ ਵਿਦਵਾਨ ਹੀ ਜਵਾਬ ਦੇ ਰਿਹਾ ਏ ਕਿ ਗੁਰੂ ਤੇ ਬਾਬਾ ਬੰਤਾ ਸਿੰਘ ਦਾ ਵੀ ਇਹੀ ਏ ਉਹਦੀ ਵੀਡੀਓ ਇਹੀ ਕਹਿੰਦੀ ਏ ਕਹਿੰਦੇ ਨੇ ਕਿ ਗੁਰੂ ਉਹ ਹੈ ਜਿਹੜਾ ਜੰਮਦਾ ਹੀ ਗੁਰੂ ਹੈ ਜਿਹੜਾ ਪਿਛੋਂ ਮੁਕਤ ਸੀ ਜਿਹੜਾ ਜਨਮ ਲੈਂਦੇ ਸਾਰੇ ਗੁਰੂ ਐ ਉਹ ਗੁਰੂ ਐ ਤੇ ਭਗਤ ਉਹ ਐ ਜਿਹੜਾ ਇੱਥੇ ਭਗਤੀ ਕਰ ਕਰਕੇ ਪਹੁੰਚਿਆ ਐ ਉਹ ਭਗਤ ਐ ਮੈਂ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਮੇਰੀ ਗੱਲ ਹਾਜ਼ਮ ਕਰਨ ਦੇ ਲਈ ਬਹੁਤ ਹਿਰਦਾ ਖੁੱਲਾ ਚਾਹੀਦਾ ਈ ਪਹਿਲੀ ਗੱਲ ਤੇ ਇਹ ਜਿਹੜਾ ਸ੍ਰਿਸ਼ਟੀ ਦਾ ਇਹ ਜਿਹੜਾ ਕੁਦਰਤ ਦਾ ਨਿਜ਼ਮ ਐ ਇਹ ਜਿਹੜਾ ਵਿਧੀ ਦਾ ਵਿਧਾਨ ਐ ਜਾਂ ਪਰਮੇਸ਼ਰ ਦਾ ਜੋ ਰੂਲ ਐ ਜੋ ਨਿਜ਼ਮ ਐ ਉਹ ਹਰ ਇੱਕ ਤੇ ਸੇਮ ਲਾਗੂ ਹੁੰਦਾ ਹੈ ਕੀੜੀ ਤੋਂ ਲੈ ਕੇ ਹਾਥੀ ਤੱਕ ਰੇਤ ਦੇ ਜ਼ਰਰੇ ਤੋਂ ਲੈ ਕੇ ਸੂਰਜ ਤੱਕ ਹਰ ਇੱਕ ਦੇ ਲਈ ਉਹਦਾ ਨਿਜ਼ਮ ਬਰਾਬਰ ਹੈ ਉਹ ਆਪਣਾ ਕਦੇ ਨਿਜ਼ਮ ਨਹੀਂ ਤੋੜਦਾ ਕਿਸੇ ਦੇ ਲਈ ਚਾਹੇ ਕੋਈ ਭਗਤ ਇਸ ਸੰਸਾਰ ਤੇ ਪੈਦਾ ਹੋਵੇ ਚਾਹੇ ਸੰਤ ਚਾਹੇ ਕੋਈ ਅਵਤਾਰ ਕਿਸੇ ਦੇ ਲਈ ਵੀ ਆਪਣਾ ਨਿਜ਼ਮ ਨਹੀਂ ਤੋੜਦਾ ਜੇ ਉਹ ਹੀ ਆਪਣੇ ਨਿਜ਼ਮ ਤੋੜਨ ਲੱਗ ਪਵੇ ਤਾਂ ਫਿਰ ਉਹਦਾ ਅਟਲ ਨਿਜ਼ਮ ਕਿਸ ਤਰ੍ਹਾਂ ਕਹਿ ਸਕਦੇ ਆਪਾਂ ਦੂਸਰੀ ਗੱਲ ਇਹ ਜਨਮਸਾਰ ਕਦੇ ਵੀ ਕੋਈ ਗੁਰੂ ਜਾਂ ਸਤਿਗੁਰੂ ਪੈਦਾ ਨਹੀਂ ਹੁੰਦਾ ਜਨਮ ਲੈਂਦੇ ਕਦੇ ਕੋਈ ਗੁਰੂ ਜਾਂ ਸਤਿਗੁਰ ਪੈਦਾ ਇਹ ਸੋਚ ਲੈ ਕੇ ਨਹੀਂ ਕੋਈ ਪੈਦਾ ਹੁੰਦਾ ਕਿ ਮੈਂ ਸਤਿਗੁਰੂ ਪੈਦਾ ਹੋਇਆ ਜਾਂ ਮੈਂ ਗੁਰੂ ਪੈਦਾ ਹੋਇਆ ਇਹ ਜਿਹੜਾ ਲੱਕਵੇ ਨਾ ਇਹ ਅਸੀਂ ਲੋਕ ਬਾਅਦ ਵਿੱਚ ਦਿੰਨੇ ਆ ਕਿ ਇਹਨੂੰ ਸਤਿਗੁਰ ਕਹਿਣਾ ਹੈ ਕਿ ਇਹਨੂੰ ਗੁਰੂ ਕਹਿਣਾ ਹੈ ਕਿ ਇਹਨੂੰ ਸੰਤ ਕਹਿਣਾ ਹੈ ਕਿ ਇਹਨੂੰ ਭਗਤ ਕਿਨੂੰ ਫਕੀਰ ਕਿਨੂੰ ਪੀਰ ਕਿਨੂੰ ਔਲੀਆ ਇਹ ਅਸੀ ਲੋਕ ਬਾਅਦ ਵਿੱਚ ਉਹਨਾਂ ਦੇ ਨਾਮ ਦੇ ਨਾਲੇ ਲਖਬ ਲਾਉਂਦੇ ਆ ਜਾਂ ਫਿਰ ਜਿਹੜੇ ਉਹਨਾਂ ਦੇ ਗਾਹਾਂ ਪੈਰੋਕਾਰ ਹੁੰਦੇ ਨੇ ਜਿਹੜੇ ਉਹਨਾਂ ਦੇ ਸ਼ਿਸ਼ ਹੁੰਦੇ ਨੇ ਚੇਲੇ ਹੁੰਦੇ ਨੇ ਉਹ ਇਹ ਲਖਬ ਦਿੰਦੇ ਨੇ ਬਈ ਇਹ ਗੁਰੂਦੇਵ ਨੇ ਇਹ ਗੁਰੂਦੇਵ ਨੇ ਇਹ ਸਵਾਮੀ ਨੇ ਇਹ ਸੰਤ ਨੇ ਭਗਤ ਨੇ ਇਹ ਤੇ ਲਖਬ ਬਾਅਦ ਵਿੱਚ ਜੁੜਦੇ ਨੇ ਇਹ ਮੈਂ ਇਹਨਾਂ ਵਿਦਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਇਧਰ ਲਈਆਂ ਉਧਰ ਲਈਆਂ ਐਗਜ਼ਾਮਪਲਾਂ ਦੇ ਕੇ ਇਹ ਗੱਲਾਂ ਸਾਬਤ ਨਾ ਕਰਾਂ ਜੋ ਸ੍ਰਿਸ਼ਟੀ ਦਾ ਜੋ ਵਿਧਾਨ ਦਾ ਨਿਜ਼ਮ ਹੈ ਇਹ ਹੈ ਜਿਸ ਤਰ੍ਹਾਂ ਹਰ ਇੱਕ ਇਨਸਾਨ ਪੈਦਾ ਹੁੰਦਾ ਹੈ ਇਸ ਤਰ੍ਹਾਂ ਸਾਰੇ ਇਨਸਾਨ ਪੈਦਾ ਹੁੰਦੇ ਮਾਂ ਦੇ ਗਰਭ ਵਿੱਚ 9 ਮਹੀਨੇ ਜਿਹੜਾ ਪੀਰੀਅਡ ਹੈ ਉਹ ਸਾਰੇ ਚਾਹੇ ਅਵਤਾਰ ਨੇ ਚਾਹੇ ਸੰਤ ਨੇ ਚਾਹੇ ਨਾਰਮਲ ਇਨਸਾਨ ਨੇ ਸਾਰਿਆਂ ਨੂੰ ਇੱਕੋ ਹੀ ਪੀਰੀਅਡ ਵਿੱਚੋਂ ਲੰਘ ਕੇ ਆਉਣਾ ਪੈਂਦਾ ਜੋ ਨਿਜ਼ਮ ਹੈ ਉਹ ਸਾਰਿਆਂ ਤੇ ਫੋਲੋ ਹੁੰਦਾ ਹੈ ਤੇ ਜਨਮਸਾਰ ਕਦੇ ਕੋਈ ਗੁਰੂ ਜਾਂ ਸਤਗੁਰੂ ਨਹੀਂ ਪੈਦਾ ਹੁੰਦਾ ਇਹ ਬਾਅਦ ਵਿੱਚ ਬਣਾਏ ਜਾਂਦੇ ਨੇ ਠੀਕ ਹੈ ਨਾ ਨਾ ਹੀ ਉਨੀ ਕਦੇ ਕਿਹਾ ਕਿਹੜਾ ਕਿਹੜਾ ਮਹਾਪੁਰਸ਼ ਕਿਹੜਾ ਅਵਤਾਰੀ ਇਸ ਗੱਲ ਦਾ ਦਾਵਾ ਕਰੇਗਾ ਕਿ ਮੈਂ ਗੁਰੂ ਪੈਦਾ ਹੋਇਆ ਜਾਂ ਜਦ ਮੈਂ ਬ੍ਰਹਮ ਗਿਆਨੀ ਪੈਦਾ ਹੋਇਆ ਇਹ ਤਾਂ ਬਾਅਦ ਵਿੱਚ ਕਿਹਾ ਜਾਂਦਾ ਹੈ ਇਹ ਤਾਂ ਬਾਅਦ ਵਿੱਚ ਉਹਨਾਂ ਦੇ ਸੇਵਕ ਉਹਨਾਂ ਦੇ ਸਿੱਖ ਕਹਿੰਦੇ ਨੇ ਇੱਕ ਹੋਰ ਬੜੀ ਪਿਆਰੀ ਉਹਨਾਂ ਦੀ ਦੋਗਲੀ ਨੀਤੀ ਹੈ ਉਹ ਮੱਕਰ ਸਾਹਿਬ ਜਿਸ ਵਿਦਵਾਨ ਨਾਲ ਗੱਲ ਕਰਦੇ ਨੇ ਉਹ ਪਹਿਲੀ ਗੱਲ ਤੇ ਉਹ ਵਿਦਵਾਨ ਦੇ ਕੋਲ ਕੋਈ ਗੱਲ ਕਲੀਅਰ ਹੀ ਨਹੀਂ ਹੋ ਰਹੀ ਕਿਸੇ ਵੀ ਗੱਲ ਦਾ ਉਹ ਪੁਖਤਾ ਜਵਾਬ ਨਹੀਂ ਦੇ ਰਿਹਾ ਕੋਈ ਠੋਸ ਜਵਾਬ ਨਹੀਂ ਦੇ ਰਿਹਾ ਮੈਂ ਮੱਕੜ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੇ ਤੁਹਾਡੇ ਵਿੱਚ ਜਿਆਦਾ ਹੀ ਇਦਾਂ ਦਾ ਸ਼ੌਕ ਹੈ ਨਾ ਪਹਿਲੀ ਗੱਲ ਤੇ ਤੁਸੀਂ ਇੱਕ ਪੱਤਰਕਾਰ ਹੋ ਪੱਤਰਕਾਰ ਤੁਸੀਂ ਕਦੇ ਕੋਈ ਵਿਦਵਾਨ ਲਿਆ ਕੇ ਗੁਰਬਾਣੀ ਦੀ ਕੋਈ ਪੰਕਤੀ ਲੈ ਕੇ ਵਿਚਾਰ ਕਰਨ ਲੱਗ ਪੈਂਦੇ ਹੋ ਕਦੇ ਕੋਈ ਕਰਨ ਲੱਗ ਪੈਂਦੇ ਹੋ ਇਹ ਪਤਾ ਨਹੀਂ ਕਿਹੜਾ ਨਵਾਂ ਹੀ ਪੱਤਰਕਾਰਾਂ ਨੇ ਇੱਕ ਵੱਖਰਾ ਹੀ ਆਪਣਾ ਰਸਤਾ ਚੁਣ ਲਿਆ ਹੈ ਮੈਂ ਮੱਕੜ ਸਾਹਿਬ ਨੇ ਬੇਨਤੀ ਕਰਨਾ ਚਾਹੁੰਦਾ ਤੁਸੀਂ ਮੇਰੀ ਵੀਡੀਓ ਨਾਲ ਤੱਕਰ ਪਛਾਓ ਜੇ ਤੁਹਾਨੂੰ ਵਾਕਿਆ ਹੀ ਇਸ ਗੱਲ ਤੇ ਕੋਈ ਗੱਲ ਕਰਨ ਦਾ ਸ਼ੌਂਕ ਹੈ ਜਾਂ ਹਿਰਦੇ ਵਿੱਚ ਕੋਈ ਹੈ ਸਮਾਜ ਇੱਕ ਰਵੇ ਬੇ ਦਰਦ ਹੈ ਕੋਈ ਇਸ ਤਰ੍ਹਾਂ ਦੀ ਗੱਲ ਹੈ ਮਨ ਵਿੱਚ ਤਾਂ ਇਸ ਤਰ੍ਹਾਂ ਨਹੀਂ ਵਿਵੇਟਾ ਹੁੰਦੀਆਂ ਜਿਸ ਤਰ੍ਹਾਂ ਤੁਸੀਂ ਉਹ ਵਿਦਵਾਨ ਨੂੰ ਬਿਠਾ ਲ ਕੇ ਪੁੱਛਣ ਲੱਗੇ ਗੁਰੂ ਕਹਿਣਾ ਜਾਂ ਭਗਤ ਕਹਿਣਾ ਜੇ ਤੁਹਾਡੇ ਹਿਰਦੇ ਵਿੱਚ ਕੁਝ ਹੈ ਨਾ ਤਾਂ ਉਹ ਵਿਦਵਾਨ ਦੇ ਨਾਲ ਉਸ ਸਮਾਜ ਵਿੱਚੋਂ ਵੀ ਇੱਕ ਵਿਦਵਾਨ ਲਓ ਗੁਰੂ ਰਵਿਦਾਸ ਮਹਾਰਾਜ ਨਾਮ ਵਾਲੇ ਵਸੰਗਤ ਹੈ ਨਾ ਜਾਂ ਉਹਨਾਂ ਦੇ ਸਮਾਜ ਵਿੱਚੋਂ ਬਈ ਇੱਕ ਵਿਦਵਾਨ ਚੁਣੋ ਦੋਨਾਂ ਨੂੰ ਬਿਠਾ ਲ ਕੇ ਫਿਰ ਡਿਬੇਟ ਕਰੋ ਠੀਕ ਹੈ ਨਾ ਇਹ ਥੋੜੀ ਹੈ ਕਿ ਤੁਸੀਂ ਬੈਠ ਕੇ ਹੁਣ ਤੁਹਾਨੂੰ ਵੀ ਪਤਾ ਵੀ ਤੁਹਾਡਾ ਜਿਹੜਾ ਚੈਨਲ ਹੈ ਉਹ ਕਿਸ ਲੈਵਲ ਤੇ ਲੋਕ ਦੇਖਦੇ ਨੇ ਤੁਸੀਂ ਉੱਥੋਂ ਗਲਤ ਗਾਈਡ ਕਰੀ ਜਾ ਰਹੇ ਹੋ ਲੋਕਾਂ ਨੂੰ ਸਾਡਾ ਤੇ ਜੋਰ ਲੱਗਾ ਪਿਆ ਕਿ ਸਮਾਜ ਇੱਕ ਹੋਵੇ ਇੱਕ ਹੋਵੇ ਜਿਹੜਾ ਪਾੜਾ ਪਿਆ ਹੈ ਭਗਤ ਦੇ ਗੁਰੂ ਦੀ ਗੱਲ ਦਾ ਇਹ ਇਹਨੂੰ ਖਤਮ ਕੀਤਾ ਜਾਵੇ ਸਮਾਜਿਕ ਹੋਵੇ ਤੇ ਤੁਸੀਂ ਫੇਰ ਉਹ ਗੱਲਾਂ बार-बार बार-बार ਉਹ ਗੱਲਾਂ ਜਗਾ ਰਹੇ ਹੋ बार-बार ਗੱਲਾਂ ਜਗਾ ਰਹੇ ਹੋ ਹਾਲਾਂਕਿ ਹਾਲਾਂਕਿ ਤੁਹਾਡੇ ਕੋਲ ਕੋਈ ਪੁਖਤਾ ਸਬੂਤ ਨਹੀਂ ਪੁਖਤਾ ਕੋਈ ਕੋਈ ਗੱਲ ਬਣਦੀ ਨਹੀਂ ਸਿਰਫ ਇਹ ਉਦਾਹਰਣ ਦੇ ਦਿੰਦੇ ਨੇ ਗੁਰੂ ਸਵੈਨਾਂ ਨੇ ਲਿਖਿਆ ਕਿ ਬਾਣੀ ਭਗਤ ਰਵਦਾਸ ਜੀ ਕੀ ਬਾਣੀ ਭਗਤ ਕਬੀਰ ਜੀ ਕੀ ਤੇ ਗੁਰੂ ਸਵੈਨਾਂ ਨੇ ਇਹ ਵੀ ਕਿਤੇ ਨਹੀਂ ਲਿਖਿਆ ਨਾ ਕਿ ਬਾਣੀ ਗੁਰੂ ਨਾਨਕ ਦੇਵ ਜੀ ਕੀ ਜਾਂ ਤਾਂ ਲਖ ਲਓ ਵੀ ਇਹ ਵੀ ਕਿਤੇ ਲਿਖਿਆ ਬਾਣੀ ਗੁਰੂ ਨਾਨਕ ਦੇਵ ਜੀ ਕੀ ਜੇ ਉਹਨੇ ਲਿਖਿਆ ਭਗਤ ਭਗਤ ਰਵਦਾਸ ਜੀ ਕੀ ਬਾਣੀ ਉਹ ਪਰਮੇਸ਼ਰ ਦੇ ਸਾਰੇ ਭਗਤ ਨੇ ਚਾਹੇ ਗੁਰੂ ਨਾਨਕ ਨੇ ਚਾਹੇ ਗੁਰੂ ਰਵਿਦਾਸ ਨੇ ਏ ਤੋਂ ਲੈ ਕੇ ਜੈਡ ਤੱਕ ਜਿੰਨੇ ਵੀ ਮਹਾਪੁਰਖ ਨੇ ਉਹ ਸਾਰੇ ਉਸ ਪ੍ਰਭੂ ਦੇ ਉਸ ਪਰਮੇਸ਼ਰ ਦੇ ਤਾਂ ਭਗਤ ਹੀ ਨੇ ਉਹਦੇ ਤਾਂ ਭਗਤ ਹੀ ਨੇ ਨਾ ਉਸ ਉਸ ਅਕੋਰਡਿੰਗ ਤਾਂ ਅਸੀਂ ਸਾਡੀ ਜੋ ਸੋਚ ਆਏ ਹੋਵੇ ਉਸ ਅਕੋਰਡਿੰਗ ਉਹ ਭਗਤ ਨੇ ਪਰ ਅਸੀਂ ਉਹਨਾਂ ਨੂੰ ਤਾਂ ਗੁਰੂ ਕਹਿੰਦੇ ਆ ਕਿਉਂਕਿ ਉਹਨਾਂ ਦੀ ਬਾਣੀ ਸਾਨੂੰ ਗਿਆਨ ਦਿੰਦੀ ਹੈ ਬਾਣੀ ਗੁਰੂ ਗੁਰੂ ਹੈ ਬਾਣੀ ਇਹ ਤਾਂ ਸਾਫ਼ ਹੋਰ ਗੁਰਬਾਣੀ ਵਿੱਚ ਕੀ ਲਿਖਿਆ ਜਾ ਸਕਦਾ ਹੈ ਪਰ ਤੁਹਾਡੀ ਜਿਹੜੀ ਈਗੋ ਹੈ ਤੁਹਾਡਾ ਹੰਕਾਰ ਹੈ ਨਾ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਕਿਉਂਕਿ ਕਿਉਂ ਨਹੀਂ ਤਿਆਰ ਕਿਉਂਕਿ ਤੁਸੀਂ ਸਮਾਜ ਨੂੰ ਇੱਕ ਹੋ ਕੇ ਬੈਠਣ ਦੇਣ ਚਾਹੁੰਦੇ ਨਹੀਂ ਕਿ ਸਮਾਜਿਕ ਹੋ ਕੇ ਬੈਠੇ ਤੁਸੀਂ ਚਾਹੁੰਦੇ ਹੀ ਨਹੀਂ ਇਹ ਗੱਲ ਜੇ ਅੱਜ ਗੁਰੂ ਰਵਿਦਾਸ ਨੂੰ ਮੰਨਣ ਵਾਲੀਆਂ ਨਾਮ ਲੇਵਾ ਸੰਗਤਾਂ ਵਖ ਹੋਈਆਂ ਨੇ ਨਾ ਮੈਂ ਉਹਨਾਂ ਦਾ ਜ਼ਿਆਦਾ ਕਸੂਰ ਨਹੀਂ ਮੰਨਦਾ ਤੁਹਾਡਾ ਕਸੂਰ ਹੈ ਤੁਸੀਂ ਕੀ ਕਰਕੇ ਰੱਖੇ ਨਹੀਂ ਸਕੇ ਤੁਸੀਂ ਇੱਕ ਕਰਕੇ ਰੱਖ ਨਹੀਂ ਸਕੇ ਇੱਕ ਹੋਰ ਬੜੀ ਦੋਗਲੀ ਨੀਤੀ ਇਹਨਾਂ ਵਿਦਵਾਨਾਂ ਦੀ ਮੈਂ ਦੇਖੀ ਹੈ ਉਹ ਮੱਕੜ ਸਾਹਿਬ ਜਦੋਂ ਪੁੱਛਦੇ ਨੇ ਵਿਭਗਤ ਚ ਕਹਿਣਾ ਚਾਹੀਦਾ ਜਾਂ ਗੁਰੂ ਉਹ ਵਿਦਵਾਨ ਕਹਿੰਦਾ ਕਿ ਜਦੋਂ ਅਸੀਂ ਮੱਥਾ ਟੇਕਦੇ ਹਾਂ ਅਸੀਂ ਮੱਥਾ ਸਤਗੁਰੂ ਜਾਣ ਕੇ ਹੀ ਟੇਕਦੇ ਹਾਂ ਹੱਦ ਹੋ ਗਈ ਜਦ ਕਹਿੰਦੇ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਸੀਂ ਰਵਿਦਾਸ ਜੀ ਨੂੰ ਸਤਗੁਰੂ ਜਾਣ ਕੇ ਹੀ ਟੇਕਦੇ ਹਾਂ ਜੇ ਸਤਗੁਰੂ ਜਾਣ ਕੇ ਮੱਥਾ ਟੇਕਦੇ ਹੋ ਤੇ ਮੂੰਹ ਦੇ ਵਿੱਚ ਤੁਹਾਡੇ ਛਾਲੇ ਪੈ ਜਾਂਦੇ ਨੇ ਸਤਗੁਰੂ ਕਹਿੰਦੇ ਮੱਥਾ ਯਾਨੀ ਕਿ ਤੁਸੀਂ ਸਤਿਗੁਰੂ ਜਾਣ ਕੇ ਠੇਕਦੇ ਹੋ ਪਰ ਤੁਹਾਡੀ ਜਵਾਨ ਚੋਂ ਨਹੀਂ ਨਿਕਲਦਾ ਸਤਿਗੁਰੂ ਕਿਉਂ ਇਹ ਦੋਗਲੀ ਨੀਤੀ ਕਿਉਂ ਅਸੀਂ ਨਹੀਂ ਤੁਹਾਨੂੰ ਫੋਰਸ ਕਰਦੇ ਕਿ ਤੁਸੀਂ ਸਤਿਗੁਰੂ ਕੋ ਠੀਕ ਹੈ ਕਿਉਂਕਿ ਅਸੀਂ ਅਸੀਂ ਬਾਣੀ ਦੇ ਅਕੋਰਡਿੰਗ ਤੁਹਾਨੂੰ ਉਦਾਹਰਨਾ ਦੇ ਕੇ ਤੁਹਾਨੂੰ ਐਗਜ਼ੈਂਪਲ ਦੇ ਕੇ ਤੁਹਾਨੂੰ ਬਾਣੀ ਦੇ ਵਿੱਚੋਂ ਸਬੂਤ ਦੇ ਦੇ ਕੇ ਦੱਸ ਦਿੱਤਾ ਹੈ ਪਰ ਤੁਹਾਡਾ ਜਿਹੜਾ ਹੰਕਾਰ ਹੈ ਉਹ ਕਹਿੰਦਾ ਕਿ ਮੈਂ ਨਾ ਮਨੂੰ ਅਸੀਂ ਨਹੀਂ ਤੁਹਾਨੂੰ ਫੋਰਸ ਕਰਦੇ ਤੁਸੀਂ ਸਤਿਗੁਰੂ ਕੋ ਪਰ ਤੁਹਾਡਾ ਵੀ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਚੈਨਲਾਂ ਤੇ ਬਹਿ ਕੇ ਇਸ ਗੱਲ ਨੂੰ ਹੁਣ ਉਭਾਰੋ बार-बार ਕਿ ਭਗਤ ਤੇ ਸਤਿਗੁਰੂ ਵਿੱਚ ਆ ਅੰਤਰ ਹੈ ਗੁਰੂ ਹੋਏ ਜਿਹੜਾ ਜੰਮਦਾ ਹੀ ਗੁਰੂ ਹੈ ਤੇ ਭਗਤ ਭਗਤੀ ਕਰ ਕਰਕੇ ਪਹੁੰਚਿਆ ਹੈ ਚਾਹੇ ਕੋਈ ਜੰਮਦਾ ਹੀ ਹੈ ਚਾਹੇ ਭਗਤੀ ਕਰ ਕਰਕੇ ਪਹੁੰਚਿਆ ਹੈ ਦੋਨਾਂ ਦਾ ਸਥਾਨ ਇੱਕ ਹੈ ਦੋਨੇ ਪਹੁੰਚ ਇੱਕ ਜਗ੍ਹਾ ਗਏ ਨੇ ਠੀਕ ਹੈ ਨਾ ਕੋਈ ਪਹਿਲਾਂ ਹੀ ਜਾ ਕੇ ਇੱਥੋਂ ਲੰਡਨ ਬੈਠਾ ਸੀ ਕੋਈ ਹੁਣ ਚੱਲ ਕੇ ਪਹੁੰਚ ਗਿਆ ਹੈ فرق تا کوئی نہیں پہنچتا کہ جگہ گئے نے نا پھر ਤੁਹਾਡੇ ਮਨਾਂ ਚ ਕਿਉਂ ਨਹੀਂ فرق ਜਾ ਰਿਹਾ ਸੋ ਪਿਆਰਿਓ ਇਹੀ ਮੈਂ ਬੇਨਤੀ ਕਰਨੀ ਸੀ ਕਿ ਇਸ ਤਰ੍ਹਾਂ ਦੇ ਸ਼ਰਾਰਤੀ ਆਂਸਰਾਂ ਦੀ ਆਪਾਂ ਗੱਲਾਂ ਵਿੱਚ ਨਾ ਆਈਏ ਇਹਨਾਂ ਦਾ ਤਾਂ ਬਸ ਜੋਰੀ ਇਹੀ ਹੈ ਕਿ ਸਮਾਜ ਆਪਸ ਵਿੱਚ ਲੜਦਾ ਰਹੇ ਪੜਦਾ ਰਹੇ ਠੀਕ ਹੈ ਨਾ ਆਪਣਾ ਭਾਈਚਾਰਾ ਆਪਣਾ ਏਕਾ ਬਣਾ ਕੇ ਰੱਖੋ ਬਹੁਤ ਸਾਰੇ ਹੈ ਲੋਕ ਜਿਹੜੇ ਬੜੇ ਪਿਆਰ ਦੇ ਨਾਲ ਉਹ ਗੱਲ ਸਮਝ ਵੀ ਗਏ ਨੇ ਸਾਡੀ ਉਹ ਕਹਿੰਦੇ ਵੀ ਨੇ ਗੁਰੂ ਰਵਿਦਾਸ ਸਾਤਿ ਗੁਰੂ ਰਵਿਦਾਸ ਨੂੰ ਇਸ ਇਸ ਗੱਲ ਦੀ ਸਮਝ ਆ ਗਈ ਏ ਕਿ ਬਾਣੀ ਗੁਰੂ ਹੈ ਗੁਰੂ ਬਾਣੀ ਹੈ ਉਹ ਇਸ ਗੱਲ ਨੂੰ ਸਮਝ ਚੁੱਕੇ ਨੇ ਬਹੁਤ ਸਾਰੇ ਵਿਦਵਾਨ ਕਹਿੰਦੇ ਨੇ ਤੇ ਹਾਂ ਇੱਕ ਮੈਂ ਗੁਰੂ ਰਵਿਦਾਸ ਨਾਮ ਲੈਵਾ ਸੰਗਤ ਜਾਂ ਗੁਰੂ ਰਵਿਦਾਸ ਜੀ ਨੂੰ ਜਿਹੜੇ ਗੁਰੂ ਰਵਿਦਾਸ ਜੀ ਦੇ ਨਾਮ ਤੇ ਡੇਰੇ ਬਣਾਏ ਹੋਏ ਸੰਤ ਨੇ ਜਿਨ੍ਹਾਂ ਨੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਵੀ ਥੋੜਾ ਜਿਹਾ ਆਪਣੇ ਆਪ ਨੂੰ ਤਬਦੀਲ ਕਰੋ ਆਪਾਂ ਦੂਸਰੇ ਵੱਲ ਤਾਂ ਝਾਤ ਮਾਰਦੇ ਆ ਆਪਣੇ ਵੱਲ ਜਿਹੜੀਆਂ ਆਪਣੇ ਵਿੱਚ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਵੀ ਦੇਖਾ ਮਾਰਾ ਆਪਾਂ ਦੂਸਰੇ ਵੱਲ ਤਾਂ ਦੇਖਦੇ ਆ ਨਾ ਥੋੜੀਆਂ ਆਪਣੀਆਂ ਕਮੀਆਂ ਵੀ ਦੇਖੋ ਆਪਣੇ ਵਿੱਚ ਜੋ ਘਾਟ ਨੇ ਉਹ ਵੀ ਦੇਖੋ ਆਪਾਂ ਤੁਸੀਂ ਆਪਣੇ ਆਪ ਨੂੰ ਇਹ ਆਪਣੇ ਆਪ ਨੂੰ ਟੋਲ ਕੇ ਦੇਖੋ ਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਘਰ ਘਰ ਪਹੁੰਚਾਉਣ ਲਈ ਕੀ ਕਰ ਰਹੇ ਹੋ ਜਦ ਬਾਣੀ ਦੀ ਸਹੀ ਫਲਸਫਾ ਹੈ ਤੁਹਾਡੇ ਕੋਲ ਜਾਂ ਜਿਨ੍ਹਾਂ ਚੀਜ਼ਾਂ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਸਾਨੂੰ ਰੋਕਦੇ ਨੇ ਕੀ ਉਹ ਤੁਹਾਡੇ ਡੇਰਿਆਂ 'ਚ ਉਹੀ ਚੀਜ਼ਾਂ ਤੇ ਨਹੀਂ ਹੋ ਰਹੀਆਂ ਇਹ ਗੱਲਾਂ ਤੁਸੀਂ ਵੀ ਦੇਖਣੀਆਂ ਨੇ ਸਤਿਗੁਰ ਤੇ ਸਾਨੂੰ ਇਹ ਦੱਸਦੇ ਨੇ ਕਿ ਉਹਦੀ ਆਰਤੀ ਉਤਾਰੀ ਨਹੀਂ ਜਾ ਸਕਦੀ ਕਿਤੇ ਤੁਹਾਡੇ ਡੇਰਿਆਂ ਵਿੱਚ ਦੀਵੇ ਬਾਲ ਕੇ ਆਰਤੀਆਂ ਤੇ ਨਹੀਂ ਉਤਾਰੀਆਂ ਜਾ ਸਕਦੀ ਸਤਿਗੁਰ ਤੇ ਮੂਰਤੀ ਪੂਜਾ ਦਾ ਖੰਡਨ ਕਰਦੇ ਨੇ ਕੀ ਤੁਹਾਡੇ ਡੇਰਿਆਂ ਦੇ ਵਿੱਚ ਗੁਰੂ ਰਵਿਦਾਸ ਦੀਆਂ ਮੂਰਤੀਆਂ ਬਣਾ ਕੇ ਤੇ ਨਹੀਂ ਰੱਖੀਆਂ ਆਪਣੇ ਆਪ ਨੂੰ ਵੀ ਟੋਲੋ ਜਿਹੜੀਆਂ ਤੁਹਾਡੀਆਂ ਕਮੀਆਂ ਨੇ ਉਹਨਾਂ ਨੂੰ ਵੀ ਪਕੜੋ ਜੇ ਵਾਕਈ ਤੁਹਾਡੇ ਅੰਦਰ ਦਰਦ ਹੈ ਤਾਂ ਬਾਣੀ ਦੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ ਉਹਦਾ ਪ੍ਰਚਾਰ ਕਰੋ ਸਹੀ ਤਰੀਕੇ ਨਾਲ ਪ੍ਰਚਾਰ ਕਰੋ ਆਪਣੇ ਹਿਸਾਬ ਨਾਲ ਨਾ ਮੋੜ ਕੇ ਕਰੋ ਜੋ ਗੁਰੂ ਪਾਸ਼ਾ ਕਹਿ ਰਹੇ ਨੇ ਉਹਦਾ ਹੀ ਪ੍ਰਚਾਰ ਕਰੋ ਆਪਣੇ ਆਪ ਸਮਾਜ ਜਾਗਰੂਕ ਹੋਵੇਗਾ ਹਾਂ ਚਲੋ ਇੱਕ ਹੁੰਦੇ ਨੇ ਸਮਾਜ ਦੇ ਮਨੋਰੰਜਨਲੇ ਗੀਤ ਗੁਰੂ ਦੀ ਉਪਮਾ ਦੇ ਵਿੱਚ ਗੀਤ ਗੀਤਾਂ ਦਾ ਸਥਾਨ ਵੱਖਰਾ ਰੱਖੋ ਤੇ ਜਿਹੜੀ ਗੁਰਮਤ ਹੈ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ ਉਹਦਾ ਜਿਹੜਾ ਦਰਜ ਹੈ ਉਹਨੂੰ ਨਾ ਥੱਲੇ ਸਿੱਟੋ ਠੀਕ ਹੈ ਨਾ ਸਾਡੇ ਕੋਲ ਗੀਤਾਂ ਦਾ ਪ੍ਰਚਾਰ ਤੇ ਬਹੁਤ ਹੈ ਗਾਇਕ ਤੇ ਕਲਾਕਾਰ ਤੇ ਬਹੁਤ ਨੇ ਸਾਡੇ ਕੋਲ ਸਾਡੇ ਕੋਲ ਜਿਹੜਾ ਗੁਰਮਤਿ ਦੀ ਕੋਈ ਗੱਲ ਕਰੇ ਜਾਂ ਗੁਰਮਤਿ ਦਾ ਪ੍ਰਚਾਰ ਕਰੇ ਗੁਰੂ ਦੀ ਬਾਣੀ ਦੀ ਵਿਆਖਿਆ ਕਰੇ ਇਸ ਤਰ੍ਹਾਂ ਦੇ ਵਿਦਵਾਨ ਤੇ ਸਾਡੇ ਕੋਲ ਹੈ ਹੀ ਨਹੀਂ ਹੈ ਹੈ ਹੀ ਨਹੀਂ ਹੈ ਤੇ ਜਿਹੜੇ ਹੈ ਵੀ ਉਹ ਆਪਣੇ ਹਿਸਾਬ ਦੇ ਨਾਲ ਬਾਣੀ ਨੂੰ ਜਿੱਦਾਂ ਸਹੀ ਲੱਗਦਾ ਜਿੱਦਾਂ ਅਰਥ ਲੱਗਦੇ ਨੇ ਉਸ ਹਿਸਾਬ ਨਾਲ ਕਰੀ ਜਾ ਰਹੇ ਨੇ ਉਹ ਸੋ ਇਹ ਬੇਨਤੀਆਂ ਨੇ ਭਾਈ ਕਿ ਗਲਤ ਤੇ ਸਹੀ ਦੀ ਪਰਖ ਕਰਨੀ ਆਪ ਸਿੱਖੋ ਇਸ ਤਰ੍ਹਾਂ ਦੇ ਸ਼ਰਾਰਤੀ ਅੰਸਰਾਂ ਦੀ ਆਪਾਂ ਗੱਲਾਂ 'ਚ ਨਹੀਂ ਆਉਣਾ ਸਤਿਗੁਰੂ ਵਿਦਾਸ ਮਹਾਰਾਜ ਸਾਡੇ ਲਈ ਸਤਿਗੁਰੂ ਹਨ ਕਿਉਂਕਿ ਉਹਨਾਂ ਦੀ ਬਾਣੀ ਸਾਨੂੰ ਪ੍ਰਕਾਸ਼ ਦਿੰਦੀ ਹੈ ਸਾਨੂੰ ਰਸਤਾ ਦਿਖਾਉਂਦੀ ਹੈ ਸਾਨੂੰ ਗਿਆਨ ਦਿੰਦੀ ਹੈ ਜੀਵਨ ਦਾ ਢੰਗ ਸਿਖਾਉਂਦੀ ਹੈ ਸਾਨੂੰ ਭੁੱਲੇ-ਪਟਕੇ ਨੂੰ ਉਸ ਪਰਮੇਸ਼ਰ ਦੇ ਨਾਲ ਜੋੜਦੀ ਉਸ ਨਾਲ ਮਿਲਾਉਣ ਦਾ ਇੱਕ ਸਾਨੂੰ ਰਸਤਾ ਦਿਖਾਉਂਦੀ ਹੈ ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਸਤਿ ਸ਼੍ਰੀ ਅਕਾਲ